Amritsar ਦੇ ਗਲਵਾਲੀ ਗੇਟ ਨੇੜੇ ਬ੍ਰਹਮਚਾਰੀ ਗਲੀ ਵਿੱਚ ਦੇਰ ਰਾਤ ਇੱਕ ਘਰ ਵਿੱਚ ਭਿਆਨਕ ਅੱਗ ਲੱਗਣ ਨਾਲ ਪੂਰੀ ਗਲੀ ਵਿੱਚ ਹਫੜਾ ਦਫੜੀ ਮਚ ਗਈ। ਘਰ ਦੇ ਅੰਦਰ ਪਰਿਵਾਰ ਸੁੱਤਾ ਹੋਇਆ ਸੀ ਅਤੇ ਘਰ ਦੀ ਭੀੜੀ ਗਲੀ ਕਾਰਨ ਦਮਕਲ ਵਿਭਾਗ ਨੂੰ ਮੌਕੇ ਤੇ ਪਹੁੰਚਣ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਪਰਿਵਾਰ ਨੇ ਛੋਟੇ-ਛੋਟੇ ਬੱਚਿਆਂ ਨੂੰ ਮੁਸ਼ਕਿਲ ਨਾਲ ਬਾਹਰ ਕੱਢ ਕੇ ਉਹਨਾਂ ਦੀ ਜਾਨ ਬਚਾਈ। ਮਿਲੀ ਜਾਣਕਾਰੀ ਮੁਤਾਬਕ ਘਰ ਮਾਲਕ ਅਜੇ ਕੁਮਾਰ ਨੇ ਦੱਸਿਆ ਕਿ ਰਾਤ ਲਗਭਗ 1 ਤੋਂ 2 ਵਜੇ ਦੇ ਕਰੀਬ ਉਹ ਅਚਾਨਕ ਜਾਗੇ ਤਾਂ ਦੇਖਿਆ ਕਿ ਘਰ ਅੰਦਰ ਅੱਗ ਲੱਗੀ ਹੋਈ ਸੀ। ਉਹਨਾਂ ਨੇ ਪਹਿਲਾਂ ਆਪਣੇ ਤੌਰ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਕਾਬੂ ਤੋਂ ਬਾਹਰ ਸੀ। ਇਸ ਤੋਂ ਬਾਅਦ ਉਹਨਾਂ ਨੇ ਤੁਰੰਤ ਦਮਕਲ ਵਿਭਾਗ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਕੁਝ ਸਮੇਂ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਗਲੀ ਤੰਗ ਹੋਣ ਕਾਰਨ ਅੱਗ ਤੇ ਕਾਬੂ ਪਾਉਣ ਲਈ ਦਮਕਲ ਵਿਭਾਗ ਨੂੰ ਕਈ ਘੰਟੇ ਜਦੋਜਹਿਦ ਕਰਨੀ ਪਈ।
ਇਹ ਰਾਤੀ ਇੱਕ ਸਵਾ ਇੱਕ ਵਜੇ ਦੀ ਗੱਲ ਹੈ ਜੀ। ਅਸੀਂ ਸਾਢੇ ਬਾਰਾਂ, 12:15 ਸੁੱਤੇ ਹਾਂ ਤੇ ਗਹਿਰੀ ਨੀਂਦ 'ਚ ਗਏ ਸੀ। ਇੱਕਦਮ ਮੇਰਾ ਬੇਟਾ ਉੱਠਿਆ, ਕਹਿੰਦਾ ਮੈਂ ਬਾਥਰੂਮ ਜਾਣਾ, ਮੈਂ ਪਾਪਾ ਮੈਂ ਬਾਥਰੂਮ ਕਰਾ ਲਿਆ। ਉਹਨੂੰ ਬਾਥਰੂਮ ਕਰਾਉਣ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ 'ਚ ਲਾਟ ਨਜ਼ਰ ਆਈ, ਇੱਕਦਮ ਤੇਜ਼ ਰੋਸ਼ਨੀ ਨਜ਼ਰ ਆਈ ਕਮਰੇ ਵਿੱਚ। ਤੇ ਮੈਨੂੰ ਲੱਗਾ ਕੋਈ ਲਾਈਟ ਜਗਦੀ ਵੀ ਕਮਰੇ 'ਚ। ਮੈਂ ਦੇਖਣ ਸੇ ਉੱਠਿਆ ਵਾਂ, ਇੱਕਦਮ ਦੇਖਿਆ ਤੇ ਅੱਗ ਦੇ ਭਾਂਬੜ, ਅੱਗ ਮੈਂ ਸਟਾਰਟ ਹੁੰਦੇ ਹੁੰਦੇ ਇੱਕਦਮ ਹੀ ਭਾਂਬੜ ਵੱਧਦਾ ਜਾਣਾ ਸ਼ੁਰੂ ਹੋਇਆ। ਮੈਂ ਆਪਣੇ ਆਪ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ, ਪਰ ਕੋਈ ਫਾਇਦਾ ਨਹੀਂ ਅੱਗ ਬੁਝਾਉਣ ਦਾ। ਅੱਗ ਬਹੁਤ ਜ਼ਿਆਦਾ ਤੇਜ਼ ਹੋ ਗਈ। ਜਿੰਨੇ ਦੇਰ ਫਾਇਰ ਬ੍ਰਿਗੇਡ ਵਾਲੇ ਆਏ, ਉਦੋਂ ਤੱਕ ਅੱਧੇ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਗਿਆ ਸੀ ਘਰ।
ਕਿਸ ਚੀਜ਼ ਦਾ ਕੰਮ ਕਰਦੇ ਆ?
ਮੈਂ ਟੇਲਰ ਦਾ ਕੰਮ ਹੈ ਜੀ, ਲੇਡੀਜ਼। ਹਾਂਜੀ, ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ, ਸਾਰੇ ਸੜ ਕੇ ਸੁਆਹ ਹੋ ਗਏ ਨੇ। ਕਾਫੀ ਲੋਕਾਂ ਦੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਏ ਸੀ ਕਾਫੀ, ਉਹ ਵੀ ਸੜ ਕੇ ਸਾਰੇ ਸੁਆਹ ਹੋ ਗਏ ਨੇ। ਮੇਰਾ ਆਪਣਾ ਵੀ ਸਾਰਾ ਮਟੀਰੀਅਲ ਸਾਰਾ ਸੁਆਹ ਹੋ ਗਿਆ, ਮੇਰੀ ਛੱਤ ਸਾਰੀ ਖਰਾਬ ਹੋ ਗਈ ਹੈ। ਬਾਲੇ ਛੱਤ ਸਾਰੀ ਡਿੱਗ ਥੱਲੇ ਡਿੱਗ ਪਈ ਸਾਰੀ ਛੱਤ। ਜਿੰਨਾ ਵੀ ਮੇਰਾ ਵੱਧ ਤੋਂ ਜੇ ਮੈਨੂੰ ਜਾਗ ਨਾ ਆਉਂਦੇ ਫਿਰ ਹਜ਼ਾਰ ਨੁਕਸਾਨ, ਸਾਡੀ ਜਾਨ ਵੀ ਜਾ ਸਕਦੀ ਸੀ। ਜੇ ਅਸੀਂ ਨਾ ਉੱਠਦੇ ਰਾਤੀ ਦੇ। ਸਾਡੇ ਬੇਟੇ ਨੇ ਸਾਨੂੰ ਉਠਾਇਆ, ਸਾਨੂੰ ਬਚਾਉਣ ਵਾਲਾ ਉਹੀ ਤੇ ਮਹਾਰਾਜ ਬਚਾਉਣ ਵਾਲਾ।
ਕੁਛ ਬਈ ਇੱਕੋ ਦਮ ਦੇਖਿਆ, ਆਪਾਂ ਉੱਠੇ ਹਾਂ ਤੇ ਬਾਹਰ ਬਹੁਤ ਜ਼ਿਆਦਾ ਥੋੜ੍ਹੀ ਅੱਗ ਫੈਲਣ ਦੀ ਹੈ, ਕਿਉਂਕਿ ਕਾਫੀ ਜ਼ਿਆਦਾ ਹੋ ਗਈ। ਬਾਅਦ 'ਚ ਆਪਾਂ ਫਟਾਫਟ ਗਏ ਹਾਂ ਭੱਜੇ, ਨਾਲ ਹੀ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾ ਕੇ ਲਿਆਏ ਹਾਂ। ਜਦ ਤੱਕ ਲੈ ਕੇ ਆਏ ਹਾਂ ਤਦ ਤੱਕ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਉਹਨਾਂ ਦਾ, ਕਿਉਂਕਿ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਹੋ ਗਿਆ ਦਾ ਵਾ। ਕੱਪੜੇ ਕੁੱਪੜੇ ਜਿੰਨੇ ਵੀ ਹੈ, ਸਾਰਾ ਉਹਨਾਂ ਦਾ ਬੁਟੀਕ ਦਾ ਥੋੜ੍ਹਾ ਆਪਣਾ ਕੰਮ ਸੀ, ਜਿੱਥੋਂ ਸਾਰਾ ਘਰ ਪਰਿਵਾਰ ਚੱਲਦਾ ਵਾ, ਉਹ ਸਾਰਾ ਹੀ ਮਿਲ ਕੇ ਉਹਨਾਂ ਦਾ ਨੁਕਸਾਨ ਹੋ ਗਿਆ ਜੀ।